ਕਿਸੇ ਮਨੁੱਖ ਕੋਲੇ ਕੋਈ ਆਰਟ ਹੋਵੇ, ਵਿੱਦਿਆ ਹੋਵੇ ਤੇ ਜੀਵਨ ਵਿੱਚ ਜੇ ਨਿਮਰਤਾ ਹੋਵੇ ਤਾਂ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਨਹੀਂ ਤਾਂ ਬਹੁਤ ਹੀ ਵਾਰੀ ਇਹ ਹੋ ਜਾਂਦਾ ਵੀ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ। ਕਈ ਵਾਰੀ ਇਹ ਹੁੰਦਾ ਵੀ ਪੰਜ ਸੱਤ ਅਨਪੜ੍ਹ ਤਾਂ ਇਕੱਠੇ ਬੈਠ ਜਾਂਦੇ ਨੇ, ਵਿਦਵਾਨਾਂ ਦਾ ਇਕੱਠੇ ਬੈਠਣਾ ਬੜਾ ਹੀ ਔਖਾ ਹੋ ਜਾਂਦਾ, ਕਿਉਂਕਿ ਅਕਲ ਤੇ ਮਾਣ ਬਹੁਤ ਹੁੰਦਾ ਨਾ। ਮੱਛਰ ਇੱਕ ਅਲਪੱਗ ਜਿਹਾ ਜੀਵਾ ਕਹਿੰਦੇ ਪੱਥਰਾਂ ਨੂੰ ਤੋੜਨ ਦੀ ਸਮਰੱਥਾ ਵਾਲਾ ਬਣ ਜਾਂਦਾ ਜੇ ਗੁਰੂ ਚਾਹਵੇ ਤਾਂ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲਕੈ। ਕਰਦਮੰ ਚਿੱਕੜ ਨੂੰ ਕਹਿੰਦੇ ਨੇ, ਪਪੀਲਕੈ ਕੀੜੀ ਨੂੰ ਕਹਿੰਦੇ ਨੇ। ਕੀੜੀ ਕਹਿੰਦੇ ਚਿੱਕੜਾਂ ਦੇ ਵੱਡੇ ਵੱਡੇ ਸਮੁੰਦਰਾਂ ਨੂੰ ਤਰ ਜਾਂਦੀ ਜੇ ਗੁਰੂ ਦੀ ਕਿਰਪਾ ਹੋ ਜਾਏ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲਕੈ ਸਾਗਰੰ ਲੰਘੰਤ ਪਿੰਗੰ ਤਮ ਪ੍ਰਗਾਸ ਅੰਧਕੈ। ਪਿੰਗਲੇ ਆਦਮੀ ਤੋਂ ਪੱਧਰੀ ਧਰਤੀ ਤੇ ਤੁਰਿਆ ਨਹੀਂ ਜਾਂਦਾ, ਪਰ ਜੇ ਗੁਰੂ ਮਿਹਰ ਭਰੀ ਦ੍ਰਿਸ਼ਟੀ ਕਰ ਦੇਵੇ ਕਹਿੰਦੇ ਉਹ ਵੱਡੇ ਵੱਡੇ ਸਾਗਰਾਂ ਨੂੰ ਪਾਰ ਕਰ ਜਾਂਦਾ ਹੈ। ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਗੁਰੂ ਪਾਤਸ਼ਾਹ ਜੀ ਮੰਜ਼ਿਲ ਮੁਕਾਉਂਦੇ ਹੋਏ ਅੰਬਾਲੇ ਦੇ ਕੋਲ ਪਹੁੰਚਦੇ ਨੇ, ਜਿਹਨੂੰ ਅੱਜ ਕੱਲ੍ਹ ਆਪਾਂ ਪੰਜੋਖਰਾ ਸਾਹਿਬ ਕਹਿੰਦੇ ਹਾਂ। ਇਹ ਪੰਜੋਖਰਾ ਹੀ ਸੀ ਪਹਿਲਾ ਨਾਂ ਇਹਦਾ ਕੱਲਾ। ਜਦੋਂ ਇੱਥੇ ਪਹੁੰਚੇ ਨੇ, ਸਿੱਖ ਸੰਗਤਾਂ ਦਰਸ਼ਨ ਕਰਨ ਵਾਸਤੇ ਵਹੀਰਾਂ ਘੱਤ ਕੇ ਆਉਂਦੀਆਂ ਨੇ। ਸਵੇਰੇ ਸ਼ਾਮ ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਨੇ, ਸ਼ਬਦ ਦੀ ਵਿਚਾਰ ਹੁੰਦੀ ਆ। ਜਦੋਂ ਇਸ ਇਲਾਕੇ ਵਿੱਚ ਵਿਦਵਾਨ ਬ੍ਰਾਹਮਣ ਲਾਲ ਚੰਦ ਨੂੰ ਇਸ ਗੱਲ ਦਾ ਪਤਾ ਲੱਗਾ ਨਾ, ਉਹ ਜਾ ਰਹੀਆਂ ਸੰਗਤਾਂ ਨੂੰ ਪੁੱਛਦਾ, ਕਹਿੰਦਾ ਵੀ ਲੋਕ ਕਿਹੜੇ ਪਾਸੇ ਨੂੰ ਇੰਨੇ ਵਹੀਰਾਂ ਘੱਤ ਕੇ ਜਾ ਰਹੇ ਨੇ? ਤੇ ਅੱਗੋਂ ਜਾਣ ਵਾਲਿਆਂ ਨੇ ਕਹਿ ਦਿੱਤਾ ਜੀ ਆਪਣੇ ਇਸ ਨਗਰ ਦੇ ਵਿੱਚ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਆਏ ਹੋਏ ਨੇ, ਜਿਹੜੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜੋਤ ਦੇ ਗੁਰਿਆਈ ਗੱਦੀ ਦੇ ਵਾਰਸ ਨੇ। ਲਾਲ ਚੰਦ ਬ੍ਰਾਹਮਣ ਵਿਦਵਾਨ ਸੀ, ਬੜਾ ਪੜ੍ਹਿਆ ਲਿਖਿਆ ਸੀ। ਮਾਲਕ ਕਿਰਪਾ ਕਰੇ ਕਿਸੇ ਮਨੁੱਖ ਕੋਲੇ ਕੋਈ ਆਰਟ ਹੋਵੇ, ਵਿੱਦਿਆ ਹੋਵੇ ਤੇ ਜੀਵਨ ਵਿੱਚ ਜੇ ਨਿਮਰਤਾ ਹੋਵੇ ਤਾਂ ਬਹੁਤ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਨਹੀਂ ਤਾਂ ਬਹੁਤ ਹੀ ਵਾਰੀ ਇਹ ਹੋ ਜਾਂਦਾ ਵੀ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ। ਕਈ ਵਾਰੀ ਇਹ ਹੁੰਦਾ ਵੀ ਪੰਜ ਸੱਤ ਅਨਪੜ੍ਹ ਤਾਂ ਇਕੱਠੇ ਬੈਠ ਜਾਂਦੇ ਨੇ, ਵਿਦਵਾਨਾਂ ਦਾ ਇਕੱਠੇ ਬੈਠਣਾ ਬੜਾ ਹੀ ਔਖਾ ਹੋ ਜਾਂਦਾ, ਕਿਉਂਕਿ ਅਕਲ ਤੇ ਮਾਣ ਬਹੁਤ ਹੁੰਦਾ ਨਾ। ਹੁਣ ਇਹ ਲਾਲ ਚੰਦ ਬ੍ਰਾਹਮਣ ਕਹਿਣ ਲੱਗਾ, ਕਹਿੰਦਾ ਵੀ ਏਡਾ ਵੱਡਾ ਨਾਂ ਰਖਾਇਆ, ਕਹਿੰਦਾ ਵੀ ਲੋਕਾਂ ਦੀ ਭੇਡ ਚਾਲ ਹੁੰਦੀ ਆ, ਜਿੱਧਰ ਨੂੰ ਸੁਣਦੇ ਨੇ ਵਹੀਰਾਂ ਘੱਤ ਦਿੰਦੇ ਨੇ। ਪੁੱਛਿਆ ਵੀ ਉਮਰ ਕਿੰਨੀ ਕੁ? ਕਹਿੰਦੇ ਜੀ ਹੋਏਗੀ ਕੋਈ ਤਕਰੀਬਨ ਛੇ ਸੱਤ ਸਾਲ ਦੀ ਉਹਨਾਂ ਦਿਨਾਂ ਵਿੱਚ। ਕਹਿਣ ਲੱਗਾ, ਕਹਿੰਦਾ ਭਲਿਓ ਨਿੱਕੀ ਜਿਹੀ ਉਮਰ ਆ ਜੇ ਤੇ ਦੁਨੀਆ ਦੇ ਲੋਕ ਹੈਰਾਨੀ ਦੀ ਗੱਲ ਆ, ਕਹਿੰਦਾ ਵੀ ਇੰਨੀ ਨਿੱਕੀ ਉਮਰ ਵਿੱਚ ਕੌਮ ਦੀ ਅਗਵਾਈ ਕਿੱਥੋਂ ਕਰ ਸਕਦੇ ਨੇ, ਆਪਣੇ ਸਰੀਰ ਦੀ ਕਿਰਿਆ ਦਾ ਪਤਾ ਨਹੀਂ ਹੁੰਦਾ ਇਸ ਉਮਰ ਦੇ ਵਿੱਚ ਤਾਂ। ਨਾਲ ਦੀ ਨਾਲ ਕਹਿੰਦਾ ਵੀ ਨਾਂ ਏਡਾ ਵੱਡਾ ਰਖਾਇਆ, ਕਹਿੰਦਾ ਇਹ ਤਾਂ ਜਾ ਕੇ ਜਦੋਂ ਮੈਂ ਪੁੱਛੂੰਗਾ ਨਾ ਕੋਈ ਗੱਲਬਾਤ ਉਦੋਂ ਪਤਾ ਲੱਗਣਾ ਨਾ ਵੀ ਕਿਸ ਭਾਵਿਕ ਦੀ, ਜਿਵੇਂ ਲੋਕ ਕਹਿੰਦੇ ਹੀ ਆ।
ਇਹਨੇ ਆਪਣੇ ਚੇਲੇ ਬਾਲ ਕੇ ਨਾਲ ਲਏ, ਹੰਕਾਰ ਦੇ ਨਾਲ ਧੌਣ ਨਹੀਂ ਮੁੜਦੀ ਤੇ ਜਾ ਕੇ ਗੁਰੂ ਪਾਤਸ਼ਾਹ ਜੀ ਦੀਆਂ ਸਿੱਖ ਸੰਗਤਾਂ ਬੈਠੀਆਂ ਨੇ, ਸਾਹਮਣੇ ਜਾ ਕੇ ਵੀ ਬੈਠ ਗਿਆ, ਮੱਥਾ ਨਹੀਂ ਟੇਕਿਆ। ਜਾ ਕੇ ਜਦੋਂ ਸਿੱਖ ਸੰਗਤਾਂ ਦਰਸ਼ਨ ਦੀਦਾਰ ਕਰਕੇ ਬੈਠੀਆਂ ਹੋਈਆਂ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਆਓ ਭਾਈ ਕਿਵੇਂ ਦਰਸ਼ਨ ਦੀਦਾਰੇ ਦਿੱਤੇ ਨੇ? ਤੇ ਅੱਗੋਂ ਇਹ ਕਹਿਣ ਲੱਗਾ, ਜੀ ਤੁਹਾਨੂੰ ਮਿਲਣ ਵਾਸਤੇ ਆਇਆ, ਤੁਸੀਂ ਨਾਂ ਹੀ ਬੜਾ ਵੱਡਾ ਰਖਾਇਆ। ਕਹਿੰਦਾ ਜੀ ਸਾਡੇ ਇਸ ਇਲਾਕੇ ਵਿੱਚ ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕੀਤੀ ਸੀ ਤੇ ਤੁਸੀਂ ਨਾਂ ਸ਼੍ਰੀ ਹਰਕ੍ਰਿਸ਼ਨ ਸਾਹਿਬ ਰਖਾਇਆ ਹੋਇਆ, ਏਡਾ ਵੱਡਾ ਨਾਂ, ਤੁਸੀਂ ਗੀਤਾ ਉਚਾਰਨੀ ਤਾਂ ਇੱਕ ਪਾਸੇ ਰਹੀ, ਉਹਨਾਂ ਦੀ ਗੀਤਾ ਦੇ ਕੁਝ ਸ਼ਲੋਕਾਂ ਦੇ ਅਰਥ ਹੀ ਕਰਕੇ ਦਿਖਾ ਦਿਓ, ਇੰਨਾ ਹੀ ਬਹੁਤ ਆ, ਮਾਣ ਬਹੁਤ ਆ, ਵਿੱਦਿਆ ਤੇ ਮਾਣ ਆ। ਇਹਨੂੰ ਭਲੇ ਮਾਨਸ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਗੁਰੂ ਘਰ ਦੇ ਵਿੱਚ ਦੋ ਦੂਣੀ ਚਾਰ ਨਹੀਂ ਹੁੰਦੇ, ਇੱਥੇ ਦੋ ਦੂਣੀ ਪੰਦਰਾਂ ਤੇ ਅਠਾਰਾਂ ਵੀ ਹੋ ਜਾਂਦੇ ਕਈ ਵਾਰੀ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜਦੋਂ ਜੀਵਨ ਪੜ੍ਹਦੇ ਆ ਨਾ, ਇੱਕ ਦਿਨ ਵੀ ਕਿਤੇ ਜ਼ਿਕਰ ਨਹੀਂ ਆਉਂਦਾ ਵੀ ਉਹਨਾਂ ਨੇ ਸਰੰਦਾ ਪਕੜ ਕੇ ਜਾਂ ਤਾਨਪੂਰਾ ਲੈ ਕੇ ਕਿਤੇ ਰਿਆਜ਼ ਕੀਤਾ ਹੋਵੇ। ਤੀਹ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਤੁਹਾਡੇ ਚੋਂ ਬਹੁਤੇ ਕਈ ਕੀਰਤਨ ਜਾਣਦੇ ਹੋਣਗੇ। ਉਹਨਾਂ ਦੇ ਸ਼ਬਦ, ਉਹਨਾਂ ਦੀਆਂ ਲਿਖੀਆਂ ਹੋਈਆਂ ਪੜਤਾਲਾਂ ਰਿਦਮ ਦੇ ਵਿੱਚ, ਤਾਲ ਵਿੱਚ ਰੱਖਣੀਆਂ, ਵੱਡੇ ਵੱਡੇ ਰਾਗੀਆਂ ਦੀਆਂ ਲਕੀਰਾਂ ਨਿਕਲ ਜਾਂਦੀਆਂ ਨੇ। ਤੀਹ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ। ਹੈਰਾਨੀ ਦੀ ਗੱਲ ਆ ਵੀ ਜਿਹੜੇ ਪਹਿਲੇ ਗੁਰੂ ਸਾਹਿਬਾਨਾਂ ਵਾਲੇ ਰਾਗ ਉਹ ਵੀ ਤੇ ਆਪਣੇ ਕੋਲੋਂ ਨਵੇਂ ਵੀ ਗੁਰੂ ਪਾਤਸ਼ਾਹ ਜੀ ਨੇ ਦਰਜ ਕੀਤੇ, ਉਹਨਾਂ ਵਿੱਚ ਬਾਣੀ ਉਚਾਰਨ ਕੀਤੀ। ਗੁਰੂ ਪਾਤਸ਼ਾਹ ਜੀ ਤਾਂ ਇੰਨੀ ਸਮਰੱਥਾ ਵਾਲੇ ਨੇ, ਜਿਸ ਤੇ ਮਿਹਰ ਭਰੀ ਦ੍ਰਿਸ਼ਟੀ ਕਰ ਦੇਣ ਨਾ, ਪਾਤਸ਼ਾਹ ਜੀ ਕਹਿੰਦੇ ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ। ਜੇ ਗੁਰੂ ਮਿਹਰ ਭਰੀ ਦ੍ਰਿਸ਼ਟੀ ਕਿਸੇ ਤੇ ਕਰ ਦੇਵੇ ਨਾ, ਪਿੰਗਲੇ ਪਰਬਤਾਂ ਤੇ ਚੜ੍ਹ ਜਾਂਦੇ ਨੇ, ਜਿਹਦੇ ਤੋਂ ਆਪਦਾ ਆਪ ਲੈ ਕੇ ਨਹੀਂ ਤੁਰਿਆ ਜਾਂਦਾ ਪੱਧਰੇ ਥਾਂ ਤੇ ਵੀ। ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਕਹਿੰਦੇ ਜਿਸ ਆਦਮੀ ਨੂੰ ਕੁਝ ਵੀ ਨਹੀਂ ਸੁੱਝਦਾ, ਤੁਰਨ ਦਾ ਵੱਲ ਨਹੀਂ, ਗਿਆਨ ਦੇ ਨੇਤਰ ਜਿਹਦੇ ਕੋਲੇ ਹੈ ਨਹੀਂ, ਜਦੋਂ ਗੁਰੂ ਮਿਹਰ ਭਰੀ ਦ੍ਰਿਸ਼ਟੀ ਪਾਉਂਦਾ ਤਾਂ ਉਹਨੂੰ ਤਿੰਨਾਂ ਕਾਲਾਂ ਦੀ ਸੋਝੀ ਹੋ ਜਾਂਦੀ ਆ। ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਕੋਈ ਕੋਟ ਅਗ ਮੈਲ ਖੋਈ ਕੋਟ ਅਘ ਹਰੇ ਨਿਰਮਲ ਭੈ ਚੀਤਾ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਸਿੰਘ ਬਿਲਾਈ ਹੋਏ ਗਏ ਉਤਰਨ ਮੇਰ ਦਖੀਤਾ। ਸ਼ਰਮ ਕਰਤੇ ਦਮ ਆਢ ਕੋ ਤੇ ਗਨੀਤ ਨੀਤਾ। ਕਹਿੰਦੇ ਕਵਨ ਵਡਾਈ ਕਹਿ ਸਕੋ ਬੇਅੰਤ ਗੁਨੀਤਾ, ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ।
ਗੁਰੂ ਪਾਤਸ਼ਾਹ ਜੀ ਜੇ ਚਾਹਣ ਤਾਂ ਮਸਕੰ ਭਗਨੰਤ ਸੈਲੰ, ਮਸਕੰ ਮੱਛਰ ਨੂੰ ਕਹਿੰਦੇ ਨੇ। ਪਾਤਸ਼ਾਹ ਜੀ ਕਹਿੰਦੇ ਬਾਣੀ ਅੰਦਰ ਗੁਰੂ ਦੇ ਵਿੱਚ ਇਹ ਮਹਿਮਾ ਹੈ, ਗੁਰੂ ਜੇ ਚਾਵੇ ਨਾ ਮੱਛਰ ਇੱਕ ਅਲਪੱਗ ਜਿਹਾ ਜੀਵਾ ਕਹਿੰਦੇ ਪੱਥਰਾਂ ਨੂੰ ਤੋੜਨ ਦੀ ਸਮਰੱਥਾ ਵਾਲਾ ਬਣ ਜਾਂਦਾ ਜੇ ਗੁਰੂ ਚਾਵੇ ਤਾਂ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲਕੈ, ਕਰਦਮੰ ਚਿੱਕੜ ਨੂੰ ਕਹਿੰਦੇ ਨੇ, ਪਪੀਲਕੈ ਕੀੜੀ ਨੂੰ ਕਹਿੰਦੇ ਨੇ। ਕੀੜੀ ਕਹਿੰਦੇ ਚਿੱਕੜਾਂ ਦੇ ਵੱਡੇ ਵੱਡੇ ਸਮੁੰਦਰਾਂ ਨੂੰ ਤਰ ਜਾਂਦੀ ਜੇ ਗੁਰੂ ਦੀ ਕਿਰਪਾ ਹੋ ਜਾਏ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲਕੈ ਸਾਗਰੰ ਲੰਘੰਤ ਪਿੰਗੰ ਤਮ ਪ੍ਰਗਾਸ ਅੰਧਕੈ। ਪਿੰਗਲੇ ਆਦਮੀ ਤੋਂ ਪੱਧਰੀ ਧਰਤੀ ਤੇ ਤੁਰਿਆ ਨਹੀਂ ਜਾਂਦਾ, ਪਰ ਜੇ ਗੁਰੂ ਮਿਹਰ ਭਰੀ ਦ੍ਰਿਸ਼ਟੀ ਕਰ ਦੇਵੇ ਕਹਿੰਦੇ ਉਹ ਵੱਡੇ ਵੱਡੇ ਸਾਗਰਾਂ ਨੂੰ ਪਾਰ ਕਰ ਜਾਂਦਾ ਹੈ। ਹੁਣ ਲਾਲ ਚੰਦ ਬ੍ਰਾਹਮਣ ਨੂੰ ਹੰਕਾਰ ਆਪਣੀ ਵਿੱਦਿਆ ਦਾ, ਕਹਿੰਦਾ ਜੀ ਗੀਤਾ ਦੇ ਉਚਾਰਨ ਕੀਤੇ ਹੋਏ ਕ੍ਰਿਸ਼ਨ ਜੀ ਦੇ ਸ਼ਲੋਕਾਂ ਦੇ ਅਰਥ ਕਰਕੇ ਦਿਖਾਓ। ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕਹਿੰਦੇ ਵੀ ਜੇ ਅਰਥ ਮੈਂ ਕਰ ਦਿੱਤੇ ਨਾ, ਮਨ ਵਿੱਚ ਕਿਤੇ ਨਾ ਕਿਤੇ ਸ਼ੰਕਾ ਰਹਿ ਜਾਣਾ ਵੀ ਗੁਰੂ ਘਰ ਵਿੱਚ ਵਿਦਵਾਨ ਪੜ੍ਹੇ ਲਿਖੇ ਆਉਂਦੇ ਤੇ ਜਾਂਦੇ ਰਹੇ ਨੇ, ਹੋ ਸਕਦਾ ਵੀ ਕਿਤੇ ਨਾ ਕਿਤੇ ਸ਼ਲੋਕਾਂ ਦੇ ਅਰਥ ਸੁਣ ਲਏ ਹੋਣ ਤੇ ਚੇਤੇ ਕਰ ਲਏ ਹੋਣ। ਪਾਤਸ਼ਾਹ ਜੀ ਹੱਸ ਕੇ ਕਹਿੰਦੇ ਵੀ ਜੇ ਮੈਂ ਅਰਥ ਕਰ ਦਿੱਤੇ ਫੇਰ ਵੀ ਕਿਤੇ ਨਾ ਕਿਤੇ ਸ਼ੰਕਾ ਰਹਿ ਜਾਏਗਾ। ਕਹਿੰਦੇ ਤੂੰ ਆਪਣੇ ਨਗਰ ਵਿੱਚੋਂ ਜਿਹਨੂੰ ਘੱਟ ਵਿਦਵਾਨ ਜਾਂ ਸਮਝਦਾ ਹੋਵੇਂ, ਮੰਦਬੁੱਧੀ ਵਾਲਾ, ਜਿਹਨੂੰ ਜੀ ਕਰੇ ਨਾ ਉਹਨੂੰ ਹੀ ਲੈ ਆਈਂ। ਜਦੋਂ ਗੁਰੂ ਨਾਨਕ ਪਾਤਸ਼ਾਹ ਤਰਸ ਕਰਦੇ ਨੇ, ਗੂੰਗਿਆਂ ਬੋਲਿਆਂ ਤੋਂ ਵੀ ਕਥਾ ਕਰਾ ਦਿੰਦੇ ਨੇ। ਇਹ ਆਪਣੇ ਹੀ ਨਗਰ ਦੇ ਭਾਈ ਛੱਜੂ ਨੂੰ ਲੈ ਕੇ ਆਇਆ, ਜਿਹਦਾ ਕੰਮ ਹੈ ਲੋਕਾਂ ਦਾ ਪਾਣੀ ਢੋਣਾ ਤੇ ਬੁੱਤੀਆਂ ਕਰਨਾ। ਲਿਆ ਕੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਬਿਠਾਇਆ। ਪਾਤਸ਼ਾਹ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਕੀਤੀ ਤੇ ਆਪਣੀ ਛੜੀ ਉਹਦੇ ਸਿਰ ਤੇ ਰੱਖ ਦਿੱਤੀ। ਸਿੱਖਾਂ ਨੂੰ ਕਹਿਣ ਲੱਗੇ ਇਹਦਾ ਇਸ਼ਨਾਨ ਕਰਾ ਕੇ ਭਾਈ ਇਹਦੇ ਸਵੱਛ ਬਸਤਰ ਪਵਾ ਕੇ ਲੈ ਕੇ ਆਓ। ਸਵੱਛ ਬਸਤਰ ਪਹਿਨਾਏ। ਜਦੋਂ ਗੁਰੂ ਮਿਹਰ ਭਰੀ ਦ੍ਰਿਸ਼ਟੀ ਕਰਦਾ ਨਾ, ਦਰਅਸਲ ਉਦੋਂ ਗੂੰਗੇ ਬੋਲੇ ਵੀ ਅਰਥ ਕਰਨ ਵਾਲੇ ਬਣ ਜਾਂਦੇ ਨੇ ਕਿਸੇ ਸਮੇਂ ਨਾ। ਤੁਸੀਂ ਉਹ ਸਾਖੀ ਸੁਣੀ ਹੋਏਗੀ, ਚੰਦਨ ਕਵੀ ਨੂੰ ਵੀ ਇਸ ਗੱਲ ਦਾ ਹੰਕਾਰ ਹੋ ਗਿਆ ਸੀ ਵੀ ਮੇਰੇ ਨਾਲ ਦਾ ਵਿਦਵਾਨ ਕੋਈ ਨਹੀਂ। ਪੌਂਟਾ ਸਾਹਿਬ ਦੀ ਧਰਤੀ ਦਾ ਜ਼ਿਕਰ ਆ। ਦਸ਼ਮੇਸ਼ ਪਾਤਸ਼ਾਹ ਜੀ ਕਵੀਆਂ ਨੂੰ ਕਹਿਣ ਲੱਗੇ ਵੀ ਭਾਈ ਅੱਜ ਆਪਣੀਆਂ ਆਪਣੀਆਂ ਕਵਿਤਾਵਾਂ ਲਿਖੋ। ਤੇ ਚੰਦਨ ਕਵੀ ਨੂੰ ਮਾਣ ਸੀ ਵੀ ਮੈਂ ਕਵਿਤਾ ਬੜੀ ਵਧੀਆ ਲਿਖਦਾ, ਤੇ ਪਾਤਸ਼ਾਹ ਜੀ ਨੇ ਉਹ ਕਾਗਜ਼ ਫੜ ਕੇ ਕੋਲੇ ਰੱਖ ਲੈਣੇ ਨੇ। ਇਹਨੇ ਕਵਿਤਾ ਆਪਣੇ ਪੱਟ ਤੇ ਲਿਖ ਲਈ, ਚੋਲਾ ਚੱਕਿਆ, ਪੱਟ ਤੇ ਕਵਿਤਾ ਲਿਖ ਲਈ। ਹੁਣ ਦਸ਼ਮੇਸ਼ ਪਾਤਸ਼ਾਹ ਜੀ ਨੇ ਨਾ ਸਭ ਤੋਂ ਪਹਿਲਾਂ ਇਹਨੂੰ ਹੀ ਉਠਾ ਲਿਆ ਕਵੀਆਂ ਵਿੱਚੋਂ ਜਦੋਂ ਸੁਣਨ ਦੀ ਵਾਰੀ ਆਈ। ਜਿਵੇਂ ਇਹਨਾਂ ਕੰਟਰੀਆਂ ਵਿੱਚ ਨਾ ਆਦਮੀ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਹੋਵੇ, ਡਾਕਟਰ ਦੇ ਜਾਈਏ ਤਾਂ ਕਿਊ ਵਿੱਚ ਲੱਗਿਆਂ ਕਈ ਵਾਰੀ ਨਾ ਕਈ ਕਈ ਮਹੀਨੇ ਲੰਘ ਜਾਂਦੇ ਨੇ, ਤੇ ਜੇ ਡਾਕਟਰਾਂ ਨੂੰ ਪਤਾ ਲੱਗ ਜਾਵੇ ਨਾ ਇਹਨੇ ਹੁਣੇ ਹੀ ਫੁੜਕ ਜਾਣਾ, ਫਿਰ ਐਮਰਜੈਂਸੀ ਹੂਟਰ ਦਿੰਦੀਆਂ ਗੱਡੀਆਂ ਆਉਂਦੀਆਂ ਨੇ ਤੇ ਮਿੰਟੀ ਗਾਂਹ ਲੈ ਜਾਂਦੇ ਨਾ ਜਦੋਂ ਪਤਾ ਹੋਵੇ ਖਤਰਾ ਇਹਦੀ ਜਾਨ ਦਾ। ਦਸ਼ਮੇਸ਼ ਪਾਤਸ਼ਾਹ ਨੇ ਦੇਖਿਆ ਵੀ ਹੰਕਾਰ ਚਰਮ ਸੀਮਾ ਤੇ, ਇਹਦਾ ਇਲਾਜ ਛੇਤੀ ਹੋਣਾ ਚਾਹੀਦਾ, ਇਸ ਕਰਕੇ ਵਾਰੀ ਉਹਦੀ ਪਹਿਲਾਂ ਆ ਗਈ, ਐਮਰਜੈਂਸੀ ਜੋ ਸੀ ਖੜ੍ਹਾ ਕਰ ਲਿਆ।
ਕਹਿੰਦੇ ਭਾਈ ਚੰਦਨ ਕਵਿਤਾ ਸੁਣਾਓ। ਕਹਿੰਦਾ ਜੀ ਅੱਜ ਮੈਨੂੰ ਕਵਿਤਾ ਫੁਰੀ ਨਹੀਂ। ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਤੇਰੇ ਤੇ ਤਾਂ ਮਾਲਕ ਦੀ ਕਿਰਪਾ, ਤੂੰ ਅੱਖਰ ਜੋੜਨ ਤੇ ਬਣਾਉਣ ਕਵਿਤਾ ਜਾਣਦਾ, ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਜੀ ਨਹੀਂ, ਅੱਜ ਮੇਰੀ ਤਬੀਅਤ ਜੀ ਠੀਕ ਨਹੀਂ। ਪਾਤਸ਼ਾਹ ਜੀ ਕਹਿੰਦੇ ਚਲੋ ਠੀਕ ਆ, ਅੱਜ ਦਾ ਕਵੀ ਦਰਬਾਰ ਮੁਲਤਵੀ, ਅੱਜ ਆਪਾਂ ਇਸ਼ਨਾਨ ਕਰਦੇ ਜਮਨਾ ਦੇ ਵਿੱਚ ਚੱਲ ਕੇ। ਉੱਥੇ ਜਾ ਕੇ ਪਾਤਸ਼ਾਹ ਜੀ ਨੇ ਆਪਣੇ ਵੀ ਕੱਪੜੇ ਉਤਾਰੇ ਤੇ ਇਹਨੂੰ ਕਹਿੰਦੇ ਚਲੋ ਇਸ਼ਨਾਨ ਕਰੀਏ। ਕਹਿੰਦਾ ਜੀ ਮੇਰੀ ਤਬੀਅਤ ਜੀ ਨਹੀਂ ਠੀਕ। ਪਾਤਸ਼ਾਹ ਜੀ ਹਾਸ ਰਸ ਵੀ ਕਰਦੇ ਹੁੰਦੇ ਸੀ, ਕਹਿੰਦੇ ਵੀ ਜਿਨ੍ਹਾਂ ਦੀਆਂ ਤਬੀਅਤਾਂ ਠੀਕ ਨਹੀਂ, ਮੈਂ ਤਬੀਅਤਾਂ ਹੀ ਠੀਕ ਕਰਨ ਆਇਆ। ਨਿਹੰਗ ਸਿੰਘਾਂ ਨੂੰ ਕਹਿੰਦੇ ਵੀ ਜੇ ਤਾਂ ਭਲਮਾਨ ਸੀ ਨਾ ਕੱਪੜੇ ਲਾਹੁੰਦਾ ਤਾਂ ਠੀਕ ਆ, ਨਹੀਂ ਧੱਕੇ ਨਾ ਲਾਓ। ਹੱਥ ਜੋੜ ਕੇ ਕਹਿੰਦਾ ਮਹਾਰਾਜ ਜੀ ਜਿਹੜੀ ਵਿੱਚੋਂ ਗੱਲ ਆ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਜੇ ਮੈਥੋਂ ਗਲਤੀ ਹੋ ਗਈ ਸਤਿਗੁਰੂ ਤਾਂ ਪਰਦੇ ਢੱਕਦਾ ਸਿੱਖ ਦੇ, ਤੇ ਘੱਟ ਤੋਂ ਘੱਟ ਮੇਰੀ ਗੱਲ ਨਸ਼ਰ ਨਾ ਕਰੋ। ਪਾਤਸ਼ਾਹ ਜੀ ਕਹਿੰਦੇ ਮਾਣ ਕਾਹਦਾ ਕਰ ਲਿਆ? ਕਹਿੰਦਾ ਜੀ ਕਵਿਤਾ ਲਿਖੀ ਆ ਪੱਟ ਤੇ, ਜੇ ਨਹਾ ਲਏ ਤਾਂ ਉਹ ਪਾਣੀ ਦੇ ਵਿੱਚ ਹੀ ਰੁੜ ਜਾਣੇ ਅੱਖਰ, ਮੈਨੂੰ ਬਖਸ਼ ਦਿਓ। ਪਾਤਸ਼ਾਹ ਜੀ ਕਹਿੰਦੇ ਨਹੀਂ, ਤੂੰ ਸੰਗਤ ਦੇ ਸਾਹਮਣੇ ਸੰਗਤ ਨੂੰ ਧੋਖਾ ਦਿੱਤਾ, ਤੈਨੂੰ ਇੱਥੇ ਨਹੀਂ ਬਖਸ਼ਣਾ, ਸੰਗਤਾਂ ਦੇ ਸਾਹਮਣੇ ਹੀ ਗੱਲ ਕਰਾਂਗੇ। ਦੁਬਾਰਾ ਫਿਰ ਕਵੀ ਦਰਬਾਰ ਉਸੇ ਤਰ੍ਹਾਂ ਵਾਲੀ ਲਾ ਲਿਆ। ਕਹਿੰਦੇ ਹਾਂ ਵੀ ਚੰਦਨ ਐਵ ਜੀ ਕਿਹੜੀ ਕਵਿਤਾ ਲਿਖੀ ਸੀ ਜਿਹੜੀ ਤੈਨੂੰ ਲੁਕਾਉਣੀ ਪੈ ਗਈ? ਕਹਿੰਦਾ ਜੀ ਤੁਹਾਡੇ ਦਰਬਾਰ 'ਚ ਹੋਰ ਤਾਂ ਨਹੀਂ ਕੋਈ ਅਰਥ ਕਰ ਸਕਦਾ, ਸ਼ਾਇਦ ਤੁਸੀਂ ਕਰਦੇ ਹੋ ਹਜੇ ਸ਼ਾਇਦ, ਕਿਉਂਕਿ ਮਨ ਵਿੱਚ ਹੰਕਾਰ ਆ ਨਾ, ਗੁਰੂ ਨੂੰ ਵੀ ਸ਼ਾਇਦ ਕਹਿ ਰਿਹਾ। ਪਾਤਸ਼ਾਹ ਜੀ ਕਹਿੰਦੇ ਉਹ ਭਲਿਆ, ਗੁਰੂ ਨਾਨਕ ਦੇ ਘਰ ਵਿੱਚ ਤਾਂ ਘੋੜਿਆਂ ਦੀ ਲਿੱਦ ਚੱਕਣ ਵਾਲੇ ਵੀ ਅਰਥ ਕਰ ਦੇਣਗੇ ਇਹੋ ਜਿਹੀਆਂ ਕਵਿਤਾਵਾਂ ਦੀ, ਜੇ ਗੁਰੂ ਨਾਨਕ ਤਰਸ ਕਰ ਦੇਣ ਤਾਂ। ਨਾਲ ਇੱਕ ਸਿੱਖ ਨੂੰ ਭੇਜਿਆ, ਕਹਿੰਦੇ ਤਬੇਲੇ ਵਿੱਚ ਜਿਹੜਾ ਵੀ ਸਿੱਖ ਸੇਵਾ ਘੋੜਿਆਂ ਦੀ ਕਰਦਾ ਹੋਇਆ ਉਹਨੂੰ ਇਸ ਥਾਂ ਤੇ ਲੈ ਆਉਣਾ, ਅਰਥ ਕਰੂ ਆਣ ਕੇ। ਭਾਈ ਧੰਨਾ ਸਿੰਘ ਜੀ ਘੋੜਿਆਂ ਦੀ ਲਿੱਦ ਹਟਾ ਰਹੇ ਸੀ, ਖਰਖਰਾ ਕਰ ਰਹੇ ਸੀ, ਉਹਨੂੰ ਜਾ ਕੇ ਸੁਨੇਹਾ ਦਿੱਤਾ। ਉੱਦਾਂ ਨਾਲ ਹੀ ਲਿਬੜਿਆ ਚੋਲਾ ਤੇ ਕਵੀ ਦਰਬਾਰ ਵਿੱਚ ਭਾਈ ਧੰਨਾ ਸਿੰਘ ਵੀ ਆ ਗਏ। ਆਣ ਕੇ ਕਹਿੰਦੇ ਧੰਨਾ ਸਿਆਂ, ਆਹ ਕਵੀ ਚੰਦਨ ਨੇ ਇੱਕ ਕਵਿਤਾ ਲਿਖੀ ਹੈ, ਕਹਿੰਦਾ ਵੀ ਗੁਰੂ ਦੇ ਦਰ ਤੇ ਕੋਈ ਇਹਦੇ ਅਰਥ ਨਹੀਂ ਕਰ ਸਕਦਾ, ਭਾਈ ਇਹਦੇ ਅਰਥ ਕਰੋ। ਉਹ ਕਵਿਤਾ ਤੁਹਾਡੇ ਚੋਂ ਕਿਸੇ ਨੇ ਪੜ੍ਹਨੀ ਹੋਵੇ, ਭਾਈ ਧੰਨਾ ਸਿੰਘ ਦੇ ਸਿਰਲੇਖ ਹੇਠ ਮਹਾਨ ਕੋਸ਼ ਵਿੱਚ ਲਿਖੀ ਹੋਈ ਆ। ਉਹਦੀ ਕਵਿਤਾ ਦੇ ਬੋਲ ਸੀ: ਨਵਸਾਤ ਤੀਏ ਨਵਸਾਤ ਕੀਏ ਨਵਸਾਤ ਪੀਏ ਨਵਸਾਤ ਪੀਆਏ, ਨਵਸਾਤ ਰਚੇ ਨਵਸਾਤ ਬਚੇ ਨਵਸਾਤ ਪੀਆ ਪਹਿ ਦਾਇਕ ਪਾਏ, ਜੀਤ ਕਲਾ ਨਵਸਾਤਨ ਕੀ ਨਵਸਾਤਨ ਕੇ ਮੁਖ ਆਂਚਲ ਛਾਏ, ਮਾਨੋ ਮੇਘ ਕੇ ਮੰਡਲ ਮੈਂ ਕਵੀ ਚੰਦਨ ਚੰਦ ਕਲੇਵਰ ਛਾਏ। ਭਾਈ ਧੰਨਾ ਸਿੰਘ ਕਹਿੰਦੇ ਉਹ ਭਲਿਆ, ਇਹ ਕਿਹੜੀ ਕਵਿਤਾ ਸੀ, ਇਹਦੇ ਵਿੱਚ ਕੱਢਣ ਪਾਉਣ ਨੂੰ ਹੈ ਕੀ ਆ ਜਿਹੜੀ ਤੂੰ ਲੁਕੋ ਕੇ ਰੱਖੀ ਆ? ਚਲੋ ਕਹਿੰਦੇ ਤੂੰ ਲਿਖੀ ਆ, ਮੈਨੂੰ ਅਰਥ ਇਹਦੇ ਕਰਨੇ ਪੈਣੇ ਨੇ। ਨਵ ਸਾਤ ਤੀਏ, ਨੌ ਪਲੱਸ ਸੱਤ ਸੋਲਾਂ ਹੋ ਗਏ। ਤੀਏ ਦਾ ਅਰਥ ਆ ਔਰਤ। ਕਹਿੰਦੇ ਸੋਲਾਂ ਸਾਲ ਦੀ ਬੱਚੀ ਨੇ ਸੋਲਾਂ ਸ਼ਿੰਗਾਰ ਕੀਤੇ। ਉਹਦਾ ਸੋਲਾਂ ਸਾਲ ਦਾ ਪਤੀ ਸੋਲਾਂ ਮਹੀਨਿਆਂ ਬਾਅਦ ਘਰੇ ਆਇਆ। ਉਹਨੇ ਕਈ ਤਰ੍ਹਾਂ ਦੇ ਭੋਜਨ ਤਿਆਰ ਕੀਤੇ। ਬਾਅਦ ਵਿੱਚ ਚੌਪੜ ਦੀ ਸੋਲਾਂ ਕਲਾਂ ਵਾਲੀ ਘਾਰਾਂ ਵਾਲੀ ਖੇਡ ਖੇਡਣ ਵਾਸਤੇ ਬੈਠ ਗਿਆ, ਜਿਹਦੇ ਵਿੱਚ ਪਤੀ ਜਿੱਤ ਗਿਆ, ਪਤਨੀ ਹਾਰ ਗਈ। ਉਹਨੇ ਕਹਿੰਦੇ ਸ਼ਰਮਾਉਂਦਿਆਂ ਹੋਇਆਂ ਆਪਣਾ ਮੁੱਖ ਰੁਮਾਲ ਨਾਲ ਇਦਾਂ ਢੱਕ ਲਿਆ ਜਿਵੇਂ ਚੰਦਰਮਾ ਬੱਦਲੀ ਬੱਦਲਾਂ ਦੇ ਓਹਲੇ ਹੋ ਜਾਂਦਾ।
ਭਾਈ ਧੰਨਾ ਸਿੰਘ ਕਹਿੰਦੇ ਗੁਰੂ ਦੇ ਦਰ ਤੇ ਰਹਿਣਾ ਉਹ ਭਲਿਆ, ਇਹਦੇ ਵਿੱਚ ਕਿਸੇ ਨੂੰ ਸਿੱਖਿਆ ਕੀ ਮਿਲੀ ਤੇਰੀ ਕਵਿਤਾ ਦੇ। ਮੱਥਾ ਟੇਕ ਕੇ ਤੁਰਨ ਲੱਗੇ ਨੇ। ਦਸ਼ਮੇਸ਼ ਪਾਤਸ਼ਾਹ ਕਹਿੰਦੇ ਵੀ ਹੁਣ ਧੰਨਾ ਸਿਆਂ ਤੂੰ ਕੋਈ ਕਵਿਤਾ ਲਿਖ ਜਿਹਦੇ ਅਰਥ ਇਹ ਕਰਕੇ ਦਿਖਾਏ। ਚੰਦਨ ਨੂੰ ਅਜੇ ਵੀ ਮਾਣ ਆ ਵੀ ਚਲੋ ਘੱਟ ਤੋਂ ਘੱਟ ਗੱਲ ਤਾਂ ਬਰਾਬਰ ਰਹਿ ਜਾਏਗੀ ਨਾ, ਵੀ ਇਹਨਾਂ ਦੇ ਮੇਰੀ ਕਵਿਤਾ ਦੇ ਅਰਥ ਇਹਨੇ ਕਰ ਦਿੱਤੇ ਤੇ ਇਹ ਗੁਰੂ ਦੇ ਘੋੜਿਆਂ ਦੀ ਲਿੱਦ ਚੱਕਣ ਵਾਲਾ ਕਿੰਨੀ ਕੁ ਵੱਡੀ ਕਵਿਤਾ ਲਿਖ ਦੇਊਗਾ, ਮੈਂ ਅਰਥ ਕਰ ਦੂੰ ਗੱਲ ਬਰਾਬਰ ਰਹਿ ਜਾਊ। ਕਿਉਂਕਿ ਹੰਕਾਰ ਖਹਿੜਾ ਨਹੀਂ ਛੱਡਦਾ ਕਈ ਕਈ ਜਨਮਾਂ ਤੱਕ ਮਨੁੱਖ ਦਾ। ਹੁਣ ਭਾਈ ਧੰਨਾ ਸਿੰਘ ਨੂੰ ਦਸ਼ਮੇਸ਼ ਪਾਤਸ਼ਾਹ ਕਹਿੰਦੇ ਭਾਈ ਤੂੰ ਵੀ ਕੋਈ ਚਾਰ ਲੈਣਾ ਇੱਥੇ ਉਚਾਰ ਤੇ ਤੇਰੀ ਕਵਿਤਾ ਦੇ ਅਰਥ ਚੰਦਨ ਕਰੇਗਾ। ਭਾਈ ਧੰਨਾ ਜੀ ਨੇ ਕਵਿਤਾ ਲਿਖੀ, ਕਹਿੰਦੇ ਮੀਨ ਮਰੇ ਜਲ ਕੇ ਪਰਸੇ ਕਬਹੂ ਨਾ ਮਰੇ ਪਰ ਪਾਵਕ ਪਾਏ, ਹਾਥੀ ਮਰੈ ਮਦ ਕੇ ਪਰਸੇ ਕਬਹੂ ਨਾ ਮਰੈ ਤਨ ਤਾਪ ਕੇ ਆਏ, ਤੀ ਮਰੈ ਪਦ ਕੇ ਪਰਸੇ ਕਬਹੂ ਨਾ ਮਰੈ ਪਰਦੇਸ ਸਿਧਾਏ, ਗੂੜ ਮੈਂ ਬਾਤ ਕਹੀ ਦਿਜਰਾਜ ਵਿਚਾਰ ਸਕੈ ਨਾ ਬਿਨਾਂ ਚਿਤ ਲਾਏ। ਇਹਨੇ ਅਕਲਾਂ ਦੇ ਘੋੜੇ ਦਲਾਏ ਵੀ ਮੀਨ ਮਰੇ ਜਲ ਕੇ ਪਰਸੇ, ਵੀ ਮੱਛੀ ਜਲ ਦੇ ਸਪਰਸ਼ ਨਾਲ ਮਰ ਜਾਂਦੀ ਆ, ਕਬੂ ਨਾ ਮਰੇ ਪਰ ਪਾਵਕ ਪਾਏ, ਕਦੇ ਨਹੀਂ ਮਰਦੀ ਜੇ ਅੱਗ 'ਚ ਸਿੱਟ ਦਈਏ। ਹਾਥੀ ਮਰੇ ਮਦ ਕੇ ਪਰਸੇ, ਹਾਥੀ ਸ਼ਰਾਬ ਨੂੰ ਸਪਰਸ਼ ਕਰਨ ਨਾਲ ਮਰ ਜਾਂਦਾ, ਜਦੋਂ ਕਿ ਗੱਲ ਉਲਟਾ ਵੀ ਹਾਥੀ ਤਾਂ ਸ਼ਰਾਬ ਖੁਸ਼ ਹੋ ਕੇ ਪੀਂਦਾ। ਕਬੂ ਨਾ ਮਰੇ ਤਨ ਤਾਪ ਕੇ ਆਏ, ਤਾਪ ਹੋ ਜੇ ਕਦੇ ਨਹੀਂ ਮਰਦਾ, ਜਦੋਂ ਕਿ ਹਾਥੀ ਨੂੰ ਆਪਣੇ ਜੀਵਨ ਵਿੱਚ ਇੱਕੋ ਵਾਰੀ ਬੁਖਾਰ ਚੜ੍ਹਦਾ ਤੇ ਜਦੋਂ ਚੜ੍ਹੇ ਉਹ ਮਰ ਜਾਂਦਾ। ਤੀਹ ਮਰੇ ਪਦ ਕੇ ਪਰ ਪਤ ਕੇ ਪਰਸੇ, ਕਹਿੰਦੇ ਔਰਤ ਮਰ ਜਾਂਦੀ ਜੇ ਆਪਣੇ ਮਰਦ ਦੇ ਨਾਲ ਸਪਰਸ਼ ਕਰ ਜਾਏ ਤੇ ਕਦੇ ਨਹੀਂ ਮਰਦੀ ਜੇ ਪਰਦੇਸਾਂ ਨੂੰ ਚਲਿਆ ਜਾਏ। ਉਹਨੇ ਬੜਾ ਜ਼ੋਰ ਲਾਇਆ, ਗੱਲ ਬਣੇ ਨਾ, ਅਖੀਰ ਨੂੰ ਕਹਿੰਦਾ ਜੀ ਪਤਾ ਨਹੀਂ ਲੱਗ ਰਿਹਾ। ਹੁਣ ਜਦੋਂ ਤਰਲਾ ਲੈ ਕੇ ਕਹਿਣ ਲੱਗਾ ਨਾ ਤੇ ਭਾਈ ਧੰਨਾ ਸਿੰਘ ਕਹਿਣ ਲੱਗੇ ਵੀ ਤੂੰ ਗੁਰੂ ਦੇ ਦਰ ਦਾ ਕਵੀ ਆ, ਅਰਥ ਤੂੰ ਹੀ ਕਰੇਂਗਾ, ਇਹਦੇ 'ਚ ਨਿੱਕੀ ਜਿਹੀ ਘੁੰਡੀ ਆ ਮੈਂ ਤੈਨੂੰ ਸਮਝਾ ਦਿੰਦਾ, ਕਿਉਂਕਿ ਗੁਰੂ ਦੇ ਦਰ ਤੇ ਸੇਵਾ ਕਰਕੇ ਮਨ ਵਿੱਚ ਨਿਮਰਤਾ ਬਹੁਤ ਸੀ। ਭਾਈ ਧੰਨਾ ਸਿੰਘ ਕਹਿੰਦੇ ਭਾਈ ਇੱਕ ਬਿਸਰਾਮ ਦਾ ਹੀ ਥੋੜ੍ਹਾ ਜਿਹਾ ਫਰਕ ਆ, ਬਿਸਰਾਮ ਉਸ ਹਿਸਾਬ ਨਾਲ ਲਾਈ ਚੱਲੀ ਸਾਰੇ ਅਰਥ ਕਲੀਅਰ ਹੋ ਜਾਣਗੇ। ਮੀਨ ਮਰੈ ਜਲ ਕੇ ਪਰਸੇ ਕਬਹੂ ਨਾ, ਇੱਥੇ ਰੁਕੀ ਚੱਲ ਅਰਥ ਕਲੀਅਰ ਹੋ ਜਾਣੇ ਨੇ। ਮੀਨ ਮਰੈ ਜਲ ਕੇ ਪਰਸੇ ਕਬਹੂ ਨਾ ਮਰੇ ਪਰ ਪਾਵਕ ਪਾਏ, ਹਾਥੀ ਮਰੈ ਮਦ ਕੇ ਪਰਸੇ ਕਬਹੂ ਨਾ ਮਰੇ ਤਨ ਤਾਪ ਕੇ ਆਏ, ਤੀ ਮਰੈ ਪਤ ਕੇ ਪਰਸੇ ਕਬਹੂ ਨਾ ਮਰੈ ਪਰਦੇਸ ਸਿਧਾਏ, ਗੂੜ ਮੈਂ ਬਾਤ ਕਹੀ ਦਿਜਰਾਜ ਵਿਚਾਰ ਸਕੈ ਨਾ ਬਿਨਾਂ ਚਿਤ ਲਾਏ। ਚਰਨਾਂ ਤੇ ਡਿੱਗ ਪਿਆ, ਮਾਫੀ ਮੰਗੀ। ਕਹਿਣ ਤੋਂ ਭਾਵ ਇਹ ਹੈ ਜਦੋਂ ਗੁਰੂ ਮਿਹਰ ਭਰੀ ਨਜ਼ਰ ਕਰਦਾ ਨਾ ਇਸ ਦਰ ਤੇ ਜਿਹੜੇ ਘਾਹ ਖੋਤਣ ਵਾਲੇ ਨੇ ਉਹ ਵੀ ਵੱਡੇ ਵੱਡੇ ਵਿਦਵਾਨ ਬਣ ਜਾਂਦੇ ਨੇ। ਛੱਜੂ ਝੀਵਰ ਨੂੰ ਲੈ ਆਂਦਾ, ਗੁਰੂ ਪਾਤਸ਼ਾਹ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਕੀਤੀ, ਛੜੀ ਇਹਦੇ ਸਿਰ ਤੇ ਰੱਖੀ। ਜਿਹੜਾ ਵੀ ਪੰਡਤ ਲਾਲ ਚੰਦ ਨੇ ਪ੍ਰਸ਼ਨ ਕੀਤਾ ਇੱਕ ਇੱਕ ਪੰਕਤੀ ਦੇ ਕਈ ਕਈ ਅਰਥ ਕਰ ਦਿੱਤੇ। ਅਖੀਰ ਨੂੰ ਪੰਡਤ ਲਾਲ ਚੰਦ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗਿਆ ਤੇ ਮਾਫੀ ਮੰਗੀ, ਨਾਲ ਦੀ ਨਾਲ ਆਪਣਾ ਜਨੇਊ ਉਤਾਰ ਦਿੱਤਾ ਤੇ ਕਹਿੰਦਾ ਜੀ ਮੈਨੂੰ ਆਪਣੀ ਚਰਨ ਪਾਹੁਲ ਦਿਓ, ਮੈਂ ਅੱਜ ਤੋਂ ਤੁਹਾਡੀ ਸਿੱਖੀ ਧਾਰਨ ਕਰਨਾ ਚਾਹੁੰਦਾ, ਤੁਹਾਡੀ ਮਿਹਰ ਭਰੀ ਦ੍ਰਿਸ਼ਟੀ ਜਿਹੜੀ ਗੂੰਗਿਆਂ ਤੇ ਬੋਲਿਆਂ ਤੋਂ ਵੀ ਕਥਾ ਕਰਾ ਦਿੰਦੀ, ਮੈਨੂੰ ਉਸ ਘਰ ਦੇ ਵਿੱਚ ਪਨਾਹ ਚਾਹੀਦੀ ਆ।
ਗੁਰੂ ਪਾਤਸ਼ਾਹ ਜੀ ਦੀ ਜਿੱਥੇ ਆਪਾਂ ਇਹ ਸਾਖੀ ਪੜ੍ਹਦੇ ਨੇ, ਇੱਕ ਗੱਲ ਹੋਰ ਵੀ ਧਿਆਨ 'ਚ ਰੱਖਿਓ, ਗੁਰੂ ਨਾਨਕ ਦੇ ਘਰ ਤੋਂ ਪਹਿਲਾਂ ਹਰ ਇੱਕ ਨੀਵੀਂ ਜਾਤ ਵਿੱਚ ਜੰਮਿਆ ਹੋਇਆ ਜਿਹੜਾ ਨਾ, ਜਿਹਨੂੰ ਲੋਕੀ ਅਖੌਤੀ ਮਿੱਥੀ ਪੜ੍ਹੀ ਲਿਖੀ ਜਾਤ ਜਿਹੜੀ ਸੀ, ਇਹਨਾਂ ਲੋਕਾਂ ਨੂੰ ਨੀਵੇਂ ਸਮਝਦੀ ਸੀ, ਹਰ ਇੱਕ ਹੀ ਗੂੰਗਾ ਤੇ ਬੋਲਾ ਸੀ। ਕਿਸੇ ਨੂੰ ਨਾ ਪੜ੍ਹਨ ਦਾ ਅਧਿਕਾਰ ਸੀ, ਨਾ ਕਿਸੇ ਨੂੰ ਗਿਆਨ ਦੇਣ ਦਾ ਅਧਿਕਾਰ ਸੀ। ਤਾਂ ਗੁਰੂ ਨਾਨਕ ਦਾ ਘਰ ਹੀ ਹੈ ਜਿਹਨੇ ਆਪਣੇ ਬਰਾਬਰ ਬਿਠਾ ਕੇ ਕਥਾ ਵੀ ਕਰਾ ਦਿੱਤੀ, ਕੀਰਤਨ ਵੀ ਕਰਾ ਦਿੱਤਾ। ਗੁਰੂ ਦੇ ਦਰ ਤੇ ਆਉਣ ਤੋਂ ਪਹਿਲਾਂ ਸਾਰੇ ਹੀ ਅਸੀਂ ਗੂੰਗੇ ਬੋਲੇ ਸੀ। ਦਰਅਸਲ ਗੁਰੂ ਪਾਤਸ਼ਾਹ ਜੀ ਨੇ ਜਦੋਂ ਮਿਹਰ ਭਰੀ ਦ੍ਰਿਸ਼ਟੀ ਕੀਤੀ, ਇਹ ਲਾਲ ਚੰਦ ਗੁਰੂ ਦੇ ਦਰ ਤੇ ਆਣ ਕੇ ਇਹਨੇ ਖਿਮਾ ਵੀ ਮੰਗੀ ਤੇ ਨਾਲ ਚਰਨ ਪਾਹੁਲ ਵੀ ਲਈ। ਜਿਸ ਛੱਜੂ ਦੀ ਆਪਾਂ ਗੱਲ ਕਰਦੇ ਹਾਂ, ਭਾਈ ਛੱਜੂ ਨੂੰ ਗੁਰੂ ਪਾਤਸ਼ਾਹ ਜੀ ਨੇ ਪ੍ਰਚਾਰਕ ਬਣਾ ਕੇ ਦੁਨੀਆ ਦੀਆਂ ਮੰਨੀਆਂ ਜਾਂਦੀਆਂ ਪੁਰੀਆਂ ਵਿੱਚ ਜਗਨਨਾਥਪੁਰੀ ਪ੍ਰਚਾਰਕ ਬਣਾ ਕੇ ਤੋਰਿਆ। ਦੇਖੋ ਕਿੰਨੀ ਵੱਡੀ ਕਿਰਪਾ ਹੋਈ। ਦੂਜੇ ਪਾਸੇ ਜਦੋਂ ਦਸ਼ਮੇਸ਼ ਪਾਤਸ਼ਾਹ ਜੀ ਦਾ ਸਮਾਂ ਆਉਂਦਾ ਨਾ, ਉਧਰੋਂ ਸਾਡੇ ਪੰਜਾਂ ਪਿਆਰਿਆਂ ਵਿੱਚੋਂ ਜਿਹੜੇ ਤੀਜੇ ਪਿਆਰੇ ਪਿਆਰੇ ਹਿੰਮਤ ਸਿੰਘ ਨੇ ਨਾ, ਉਹ ਭਾਈ ਛੱਜੂ ਜੀ ਦੇ ਪੋਤਰੇ ਨੇ ਜਗਨਨਾਥਪੁਰੀ ਤੋਂ ਜਿਹੜੇ ਆਏ ਸੀ, ਉਹਨਾਂ ਨੇ ਵੀ ਅੰਮ੍ਰਿਤਪਾਨ ਕੀਤਾ। ਜਿਹੜਾ ਲਾਲ ਚੰਦ ਬ੍ਰਾਹਮਣ ਜੀ ਨੇ ਚਰਨ ਪਾਹੁਲ ਲਈ ਸੀ, ਇਹਨੇ ਵੀ ਖੰਡੇ ਦੀ ਪਾਹੁਲ ਲਈ ਦਸ਼ਮੇਸ਼ ਪਾਤਸ਼ਾਹ ਤੋਂ। ਦੋਨੇ ਹੀ ਚਮਕੌਰ ਦੀ ਗੜ੍ਹੀ ਵਿੱਚ ਆਣ ਕੇ ਸ਼ਹੀਦ ਹੁੰਦੇ ਨੇ। ਸਾਡੇ ਚਾਲੀ ਸ਼ਹੀਦਾਂ ਵਿੱਚੋਂ ਇਹ ਦੋ ਨੇ। ਲਾਲ ਚੰਦ ਉਹ ਜਿਹੜਾ ਬ੍ਰਾਹਮਣ ਸੀ, ਇਹ ਲਾਲ ਸਿੰਘ ਬਣ ਗਿਆ ਸੀ। ਦੂਜੇ ਪਾਸੇ ਜਿਹੜਾ ਛੱਜੂ ਭਾਈ ਸਾਹਿਬ ਭਾਈ ਛੱਜੂ ਜੀ ਸੀ, ਇਹ ਜਗਨਨਾਥਪੁਰੀ ਪ੍ਰਚਾਰ ਕਰਦੇ ਰਹੇ। ਇਹਨਾਂ ਦੀ ਅੰਸ ਬੰਸ ਵਿੱਚੋਂ ਇਹਨਾਂ ਦਾ ਪੋਤਰਾ ਪੰਜਾਂ ਪਿਆਰਿਆਂ ਵਿੱਚੋਂ ਸਾਡੇ ਤੀਜੇ ਪਿਆਰੇ ਪਿਆਰੇ ਹਿੰਮਤ ਸਿੰਘ ਜੀ, ਉਹ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ। ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਇੱਥੇ ਜਗਤ ਜਲੰਦੇ ਨੂੰ ਠਾਰਦੇ ਹੋਏ ਦਿੱਲੀ ਦੀ ਧਰਤੀ ਤੇ ਪਹੁੰਚਦੇ ਨੇ। ਉੱਥੇ ਅਨੇਕਾਂ ਵਾਰਤਾਵਾਂ ਵਾਪਰਦੀਆਂ ਨੇ। ਮਿਰਜ਼ਾ ਰਾਜਾ ਜੈ ਸਿੰਘ ਇੱਕ ਪ੍ਰੀਖਿਆ ਲੈਣੀ ਚਾਹੁੰਦਾ, ਨਾਲ ਨਾਲ ਔਰੰਗਜ਼ੇਬ ਨੇ ਕਿਹਾ ਵੀ ਪਾਤਸ਼ਾਹ ਜੀ ਮੈਨੂੰ ਤਾਂ ਦਰਸ਼ਨਾਂ ਤੋਂ ਮਨ੍ਹਾ ਕਰ ਰਹੇ ਨੇ, ਤੁਸੀਂ ਇੱਕ ਕਹਾਣੀ ਬਣਾ ਕੇ ਦੇਖੋ ਵੀ ਭਲਾ ਗੁਰੂ ਵਿੱਚ ਸਮਰੱਥਾ ਕਿੰਨੀ ਕਾ। ਰਾਜਾ ਮਿਰਜ਼ਾ ਜੈ ਸਿੰਘ ਨੇ ਕੀ ਕੀਤਾ ਵੀ ਆਪਣੀਆਂ ਗੋਲੀਆਂ ਦੇ ਕੀਮਤੀ ਕੱਪੜੇ ਪਵਾ ਦਿੱਤੇ ਜਿੱਦਾਂ ਦੇ ਰਾਣੀਆਂ ਦੇ ਹੁੰਦੇ ਨੇ, ਤੇ ਹਰ ਇੱਕ ਤਖਤ ਦੇ ਨਾਲ ਇੱਕ ਇੱਕ ਦੋ ਦੋ ਨੌਕਰਾਣੀਆਂ ਖੜੀਆਂ ਕਰ ਦਿੱਤੀਆਂ ਤੇ ਇਦਾਂ ਦੀਆਂ ਪੰਦਰਾਂ ਵੀਹ ਬਿਠਾ ਦਿੱਤੀਆਂ। ਨਾਲ ਆਣ ਕੇ ਕਹਿਣ ਲੱਗਾ ਜੀ ਵੀ ਮੇਰੇ ਘਰ ਵਾਲੀ ਦੀ ਇੱਛਾ, ਤੁਸੀਂ ਉਹਦੀ ਗੋਦ ਵਿੱਚ ਬੈਠ ਕੇ ਉਹਦੀ ਗੋਦ ਨੂੰ ਭਾਗ ਲਾਓ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਕੋਈ ਗੱਲ ਨਹੀਂ। ਜਦੋਂ ਪਾਤਸ਼ਾਹ ਜੀ ਨਾਲ ਗਏ ਤੇ ਨਾਲ ਹੱਥ ਵਿੱਚ ਛੜੀ ਫੜੀ ਸੀ, ਪਾਤਸ਼ਾਹ ਜੀ ਹਰ ਇੱਕ ਦੇ ਸਿਰ ਤੇ ਰੱਖਦੇ ਨਾਲ ਕਹਿੰਦੇ ਜਾਂਦੇ ਨੇ ਇਹ ਵੀ ਪਟਰਾਣੀ ਨਹੀਂ, ਇਹ ਵੀ ਪਟਰਾਣੀ ਨਹੀਂ, ਤੇ ਜਾ ਕੇ ਜਿਹੜੀ ਪਟਰਾਣੀ ਸੀ ਉਹਦੀ ਗੋਦ ਵਿੱਚ ਬੈਠ ਗਏ। ਨਾਲ ਪਾਤਸ਼ਾਹ ਜੀ ਕਹਿੰਦੇ ਕੋਈ ਪੂਰਬਲੇ ਕਰਮ ਕੀਤੇ ਸੀ ਪਟਰਾਣੀ ਬਣੀ ਆ, ਜੇ ਕਿਤੇ ਕਰਮ ਚੱਜ ਨਾਲ ਨਾ ਕੀਤੇ, ਨਖਿੱਧ ਕੀਤੇ, ਤਾਂ ਹੋ ਸਕਦਾ ਪਟਰਾਣੀਆਂ ਆ ਜਿਹੜੀਆਂ ਗੋਲੀਆਂ ਨੇ ਜਿਨ੍ਹਾਂ ਨੂੰ ਆਪਣੇ ਵਾਲੇ ਕੱਪੜੇ ਪਾਏ ਨੇ, ਇਦੋਂ ਵੀ ਨਖਿੱਧ ਜਨਮ ਮਿਲੇ।
ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਗੁਰੂ ਦੀ ਪ੍ਰੀਖਿਆ ਨਹੀਂ ਲਈਦੀ, ਜੇ ਇੱਕ ਵਾਰੀ ਪ੍ਰੀਖਿਆ ਲੈ ਲਈਏ, ਗੁਰੂ ਦੇ ਬਣ ਜਾਈਏ ਤੇ ਬਾਰ-ਬਾਰ ਮਨ ਵਿੱਚ ਸ਼ੰਕਾ ਨਹੀਂ ਕਰੀਦਾ। ਕਿ ਜਿਹਦੇ ਮਨ ਵਿੱਚ ਗੁਰੂ ਪ੍ਰਤੀ ਸ਼ੰਕਾ ਹੋਵੇ ਉਹਦਾ ਬੇੜਾ ਭਵਜਲ ਤੋਂ ਪਾਰ ਨਹੀਂ ਹੁੰਦਾ ਕਦੇ ਵੀ। ਮਿਰਜ਼ਾ ਰਾਜਾ ਜੈ ਸਿੰਘ ਨੇ ਮੁਆਫੀ ਮੰਗੀ, ਮਨ ਦਾ ਗਿਲਾ ਦੂਰ ਹੋਇਆ। ਔਰੰਗਜ਼ੇਬ ਨੇ ਵੀ ਭਾਵੇਂ ਯਤਨ ਕੀਤਾ ਪਰ ਪਾਤਸ਼ਾਹ ਜੀ ਨੇ ਦਰਵਾਜ਼ਾ ਹੀ ਨਹੀਂ ਸੀ ਖੋਲ੍ਹਿਆ। ਤਕਰੀਬਨ ਢਾਈ ਘੜੀਆਂ ਆਣ ਕੇ ਗੁਰੂ ਦੇ ਦਰ ਤੇ ਖੜਾ ਰਿਹਾ ਤੇ ਵਾਪਸ ਜਾਣਾ ਪਿਆ। ਮੈਂ ਬੇਨਤੀ ਕਰਾਂ, ਅੱਜ ਵੀ ਅਰਦਾਸ ਵਿੱਚ ਆਪਾਂ ਉਹਨਾਂ ਨੂੰ ਚੇਤੇ ਕਰਦੇ। ਮੈਂ ਇੱਕ ਨਿੱਕੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਕੇ ਸਮਾਪਤੀ ਕਰਨੀ ਆ। ਭਗਵਾਨ ਸਿੰਘ ਦਲਾਵਰੀ ਜਿਹੜੇ ਫਰਾਂਸ ਵਿੱਚ, ਪੈਰਿਸ ਵਿੱਚ ਅੰਬੈਸਡਰ ਰਹੇ ਆਪਣੇ, ਚੰਗੀ ਤਕੜੀ ਉਹਨਾਂ ਦੀ ਪੋਸਟ ਸੀ। ਉਹਨਾਂ ਨੂੰ ਖੇਚਲ ਹੋਈ ਸਰੀਰ ਨੂੰ, ਮਾਨਸਿਕ ਤੌਰ ਤੇ ਪੀੜਤ ਹੋ ਗਏ ਤੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਵੀ ਇਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ। ਉਹ ਕਹਿੰਦੇ ਵੀ ਸੱਚੀ ਗੱਲ ਆ, ਮੈਂ ਪਹਿਲਾਂ ਕਾਮਰੇਡੀ ਖਿਆਲਾਂ ਦਾ ਸੀ, ਮਹਾਰਾਸ਼ਟਰ ਦੇ ਹੋਏ ਨੇ ਭਗਵਾਨ ਸਿੰਘ ਜੀ ਦਲਾਵਰੀ। ਇਹ ਕਹਿਣ ਲੱਗੇ ਵੀ ਮੇਰੇ ਘਰ ਵਾਲੀ ਕਹਿੰਦੀ ਇੱਕ ਦਿਨ ਅਖੰਡ ਕੀਰਤਨੀ ਜਥੇ ਦਾ ਸਮਾਗਮ ਸੀ ਵੀ ਮੇਰੇ ਨਾਲ ਤੁਸੀਂ ਚੱਲੋ। ਕਹਿੰਦਾ ਮੈਂ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਰੈਣ ਸਬਾਈ ਕੀਰਤਨ ਸੀ, ਉੱਥੇ ਭਾਵਨਾ ਨਾਲ ਬੈਠ ਕੇ ਕੀਰਤਨ ਸੁਣਿਆ, ਪਤਾ ਨਹੀਂ ਗੁਰੂ ਦੀ ਐਸੀ ਕੀ ਕਲਾ ਵਰਤੀ। ਉਸ ਦਿਨ ਤੋਂ ਬਾਅਦ ਮੇਰੀ ਯਾਦਾਸ਼ਤ ਜੋ ਬ੍ਰੇਨ ਵਿੱਚ ਨੁਕਸ ਸੀ ਮੇਰਾ ਠੀਕ ਹੋ ਗਿਆ। ਉਸ ਦਿਨ ਤੋਂ ਬਾਅਦ ਕਹਿੰਦਾ ਮੈਂ ਮਹਾਰਾਸ਼ਟਰ ਦੇ ਵਿੱਚ ਇੱਕ ਕੋਹੜੀਆਂ ਵਾਸਤੇ ਆਸ਼ਰਮ ਖੋਲ੍ਹਿਆ, ਜਿਹਦੇ ਵਿੱਚ ਉਹ ਅੱਜ ਤੱਕ ਵੀ ਸੇਵਾ ਕਰਦੇ ਸੀ ਤੇ ਨਾਲ ਬੱਚਿਆਂ ਨੂੰ ਕਹਿਣਾ ਵੀ ਭਾਈ ਭਾਵਨਾ ਨਾਲ ਭਿੱਜ ਕੇ ਸਾਰੇ ਕਹੋ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਿਹੜੇ ਗੁਰੂ ਨੂੰ ਚੇਤੇ ਕਰਦੇ ਨੇ ਉਹਨਾਂ ਦੇ ਤਨ ਦੇ ਰੋਗ ਵੀ ਤੇ ਮਨ ਦੇ ਰੋਗ ਵੀ ਠੀਕ ਹੁੰਦੇ ਨੇ। ਅੱਜ ਸਮੂਹ ਸੰਗਤਾਂ ਆਪਾਂ ਰਲ ਮਿਲ ਕੇ ਅੱਠਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਮੂਹ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਆ, ਪੁਰਬ ਮਨਾਉਣੇ ਹੋਰ ਗੱਲ ਹੈ ਤੇ ਅਪਣਾਉਣਾ ਹੋਰ ਗੱਲ ਹੈ। ਜੇ ਗੁਰੂ ਦੀ ਸਿੱਖਿਆ ਨੂੰ ਕਿਣਕਾ ਮਾਤਰ ਵੀ ਧਾਰਨ ਕਰਾਂਗੇ, ਅਵਸਥਾ ਪ੍ਰਾਪਤ ਹੋਏਗੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਭੁੱਲਾਂ ਖਿਮਾ ਕਰਨੀਆਂ ਜੀ।